ਨਮਸਕਾਰ ਜੀ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਮੇਰੀ ਬੇਨਤੀ ਹੈ ਕਿ ਮੇਰਾ ਵੀਡੀਓ ਆਖਰ ਤੱਕ ਦੇਖਿਓ। ਜੇ ਵੀਡੀਓ ਵਧੀਆ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟਸ ਕਰੋ ਤੇ ਸਬਸਕ੍ਰਾਈਬ ਕਰੋ। ਦੋਸਤੋ, ਸਾਡੇ ਦੇਸ਼ ਦੇ ਵਿੱਚ ਲੋਕਤੰਤਰ ਦਾ ਪਰਵ ਮਨਾਇਆ ਜਾ ਰਿਹਾ। ਦੇਸ਼ ਦੇ ਵਿੱਚ ਚੋਣਾਂ ਦਾ ਬਿਗਲ ਵੱਜਿਆ ਹੈ। ਦੋ ਫੇਸ ਦੇ ਵਿੱਚ 190 ਲੋਕ ਸਭਾ ਤੇ ਚੋਣਾਂ ਵੀ ਹੋ ਚੁੱਕੀਆਂ ਨੇ, ਪਰ ਇਸ ਦੇ ਬਾਵਜੂਦ ਵੀ ਜੋ ਰਿਪੋਰਟਾਂ ਆ ਰਹੀਆਂ ਨੇ, ਜੋ ਦੇਖਣ ਸੁਣਨ ਨੂੰ ਮਿਲ ਰਿਹਾ ਹੈ, ਉਹ ਵਾਕਈ ਹੀ ਚਿੰਤਾ ਦਾ ਵਿਸ਼ਾ ਹੈ। ਉਹ ਵਾਕਈ ਹੀ ਜਿਸ ਤਰ੍ਹਾਂ ਕਿਹਾ ਜਾਂਦਾ ਲੋਕਤੰਤਰ ਦਾ ਪਰਵ ਹੈ, ਉਸ ਲੋਕਤੰਤਰ ਦੇ ਪਰਵ ਨੂੰ ਹਰ ਵੋਟਰ ਮਨਾਉਣ ਲਈ ਕਿਉਂ ਨਹੀਂ ਜਾ ਰਿਹਾ? ਹਰ ਵੋਟਰ ਉਸ ਲੋਕਤੰਤਰ ਪਰਵ ਦੇ ਵਿੱਚ ਆਪਣਾ ਯੋਗਦਾਨ ਕਿਉਂ ਨਹੀਂ ਪਾ ਰਿਹਾ? ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ। ਇਲੈਕਸ਼ਨ ਕਮਿਸ਼ਨ ਵੱਲੋਂ ਕਰੋੜਾਂ ਰੁਪਏ ਖਰਚ ਕੀਤੇ ਜਾ ਰਹੇ ਨੇ, ਜਾਗਰੂਕਤਾ ਅਭਿਆਨ ਚਲਾਇਆ ਜਾ ਰਿਹਾ ਹੈ, ਉਸ ਤੋਂ ਬਾਵਜੂਦ ਵੀ ਵੋਟਰ ਪੋਲਿੰਗ ਬੂਥ ਤੇ ਨਹੀਂ ਜਾ ਰਿਹਾ। ਦੋ ਫੇਸ ਦੀ ਜੇ ਚੋਣਾਂ ਦੀ ਗੱਲ ਕਰੀਏ ਤਾਂ 2019 ਦੇ ਮੁਕਾਬਲੇ 2024 ਦੇ ਵਿੱਚ ਵੋਟ ਪਰਸੈਂਟੇਜ ਘੱਟ ਦੇਖਣ ਨੂੰ ਮਿਲ ਰਿਹਾ। ਇਤਨੇ ਕੁਝ ਸਟੇਟ ਇਹੋ ਜਿਹੀ ਵੀ ਨੇ ਜਿੱਥੇ ਵੋਟ ਪਰਸੈਂਟੇਜ ਵਧਿਆ ਵੀ ਹੈ, ਪਰ ਕਾਫੀ ਸਟੇਟਾਂ ਦੇ ਵਿੱਚ ਵੋਟ ਪਰਸੈਂਟੇਜ ਦਾ ਘਟਣਾ ਵਾਕਈ ਸੋਚਣ ਲਈ ਮਜਬੂਰ ਕਰ ਦਿੰਦਾ ਕਿ ਆਖਰ ਇਹਦੇ ਲਈ ਕੌਣ ਜ਼ਿੰਮੇਵਾਰ ਹੈ। ਜਿਸ ਤਰ੍ਹਾਂ ਕਿਹਾ ਜਾ ਸਕਦਾ ਹੈ ਕਿ ਅਸੀਂ ਪਹਿਲੇ ਨਾਲੋਂ ਵੱਧ ਜਾਗਰੂਕ ਹਾਂ, ਪਹਿਲੇ ਨਾਲੋਂ ਵੱਧ ਪੜ੍ਹੇ ਲਿਖੇ ਹਾਂ, ਸਾਨੂੰ ਆਪਣੇ ਅਧਿਕਾਰਾਂ ਦਾ ਪਤਾ ਹੈ, ਪਰ ਹਰ ਵੋਟਰ ਆਪਣਾ ਫਰਜ਼ ਕਿਉਂ ਨਹੀਂ ਨਿਭਾ ਪਾ ਰਿਹਾ? ਕਿਆ ਇਸ ਦੇ ਲਈ ਸਰਕਾਰਾਂ ਜ਼ਿੰਮੇਵਾਰ ਨੇ? ਕਿਆ ਇਸ ਦੇ ਲਈ ਰਾਜਨੀਤਿਕ ਪਾਰਟੀਆਂ ਜ਼ਿੰਮੇਵਾਰ ਨੇ? ਜਾਂ ਇਸ ਦੇ ਲਈ ਖੁਦ ਵੋਟਰ ਜ਼ਿੰਮੇਵਾਰ ਹੈ? ਦੋਸਤੋ, ਪਿਛਲੇ ਕੁਝ ਸਾਲਾਂ ਦੀ ਗੱਲ ਕਰੀਏ, ਪਿਛਲੇ ਕੁਝ ਸਾਲਾਂ ਦੀ, ਤਾਂ ਦੱਸਿਆ ਜਾਂਦਾ ਹੈ ਕਿ ਉਸ ਸਮੇਂ ਵੋਟਰ ਦੀ ਵੋਟ ਪਾਉਣ ਦੀ ਉਮਰ 21 ਸਾਲ ਤੈਅ ਕੀਤੀ ਹੋਈ ਸੀ। ਸਮਾਂ ਬਦਲਿਆ, ਵੋਟਰ ਜਾਗਰੂਕ ਹੋਇਆ, ਵੋਟਰ ਪੜ੍ਹਿਆ ਲਿਖਿਆ ਹੋਇਆ, ਤਾਂ ਡਿਮਾਂਡ ਉੱਠਣ ਲੱਗੀ ਕਿ ਜਿਹੜੀ ਵੋਟਰ ਦੀ ਉਮਰ ਹੈ ਉਹ 21 ਸਾਲ ਤੋਂ ਘਟਾ ਕੇ 18 ਸਾਲ ਕਰ ਦਿੱਤੀ ਜਾਵੇ, ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਵੋਟਰ ਹੈ, ਜ਼ਿਆਦਾ ਤੋਂ ਜ਼ਿਆਦਾ ਉਹ ਵੋਟਰ ਲੋਕਤੰਤਰ ਦੇ ਪਰਵ ਦੇ ਵਿੱਚ ਆਪਣਾ ਯੋਗਦਾਨ ਪਾ ਸਕੇ, ਆਪਣਾ ਹਿੱਸਾ ਪਾ ਸਕੇ। ਆਖਰ ਉਹ ਸਰਕਾਰ ਵੱਲੋਂ ਉਹ ਮੰਗ ਮੰਨੀ ਗਈ, ਵੋਟਰ ਦੀ ਉਮਰ 21 ਸਾਲ ਤੋਂ ਘਟਾ ਕੇ 18 ਸਾਲ ਕਰ ਦਿੱਤੀ ਗਈ। ਇਹ 21 ਸਾਲ ਤੋਂ 18 ਸਾਲ ਹੋਈ ਤਾਂ ਇਹ ਲੱਗਣ ਲੱਗਿਆ ਸੀ ਕਿ ਸ਼ਾਇਦ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਵੋਟਰ ਹੈ ਉਹ ਵੋਟ ਕਰੇਗਾ ਆਪਣਾ ਫਰਜ਼ ਸਮਝ ਕੇ। 2019 ਦਾ ਤੇ 2024 ਦਾ ਜਿਹੜੇ ਦੋ ਫੇਸਾਂ ਦੇ ਵਿੱਚ 190 ਲੋਕ ਸਭਾ ਦੀਆਂ ਚੋਣਾਂ ਹੋਈਆਂ ਨੇ, ਉੱਥੇ ਜੇ ਐਨਾਲਿਸਿਸ ਕਰੀਏ ਤਾਂ ਵਾਕਈ ਚਿੰਤਾ ਦਾ ਵਿਸ਼ਾ ਹੈ, ਨਿਰਾਸ਼ ਕਰਨ ਵਾਲਾ ਵਿਸ਼ਾ ਹੈ, ਕਿਉਂਕਿ 2019 ਦੇ ਵਿੱਚ ਜੋ ਚੋਣਾਂ ਹੋਈਆਂ, ਉਹਦੇ ਬਜਾਏ 2024 ਦੇ ਵਿੱਚ ਵੋਟ ਪਰਸੈਂਟ ਵਧਣ ਦੀ ਬਜਾਏ ਘਟ ਕੇ ਰਹਿ ਗਿਆ। ਇਤਨਾ ਹੀ ਨਹੀਂ, ਕੁਝ ਸਟੇਟਾਂ ਦੇ ਵਿੱਚ ਵਧਿਆ ਵੀ ਹੈ, ਇਹ ਖੁਸ਼ੀ ਦੀ ਗੱਲ ਹੈ। ਦੋਸਤੋ, ਇਲੈਕਸ਼ਨ ਕਮਿਸ਼ਨ ਵੱਲੋਂ ਪਿਛਲੇ ਕਈ ਸਾਲਾਂ ਤੋਂ ਅਭਿਆਨ ਚਲਾਇਆ ਜਾ ਰਿਹਾ ਹੈ। ਇਹ ਅਭਿਆਨ ਇੱਕ ਤਰ੍ਹਾਂ ਕਹਿ ਸਕਦੇ ਹਾਂ ਇਲੈਕਸ਼ਨ ਕਮਿਸ਼ਨ ਚਲਾਉਣ ਲਈ ਮਜਬੂਰ ਹੋਇਆ ਤਾਂ ਕਿ ਜਿਹੜਾ ਵੋਟਰ ਹੈ ਉਹ ਜਾਗਰੂਕ ਹੋਵੇ, ਉਹ ਪੋਲਿੰਗ ਬੂਥ ਤੇ ਆਪਣੇ ਵੋਟ ਦਾ ਪ੍ਰਯੋਗ ਕਰੇ। ਹੁਣ ਤੱਕ ਦਾ ਜੇ ਰਿਕਾਰਡ ਦੇਖੀਏ, ਕਰੋੜਾਂ ਅਰਬਾਂ ਰੁਪਏ ਸਿਰਫ ਇਸ ਤੇ ਖਰਚ ਕੀਤੇ ਜਾ ਚੁੱਕੇ ਹੋਣਗੇ। ਹੁਣ ਵੀ ਇਸ ਵਾਰ ਵੀ ਇੱਕ ਅਭਿਆਨ ਚਲਾਇਆ ਜਾ ਰਿਹਾ ਹੈ। ਸਾਡੀ ਦੇਸ਼ ਦੀ ਆਜ਼ਾਦੀ ਨੂੰ 75 ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ। 75 ਸਾਲ ਬੀਤਣ ਦੇ ਬਾਵਜੂਦ ਵੀ ਅਭਿਆਨ ਚੱਲ ਰਹੇ ਨੇ, ਇਸ ਵਾਰ 70 ਪਾਰ। ਵਾਕਈ ਹੀ ਬੜੀ ਅਜੀਬ ਗੱਲ, ਬੜੀ ਅਜੀਬ ਸਥਿਤੀ ਨਜ਼ਰ ਆਉਂਦੀ ਹੈ ਇਹ ਕਿ 75 ਸਾਲ ਦੀ ਆਜ਼ਾਦੀ ਦੇ ਬਾਵਜੂਦ ਵੀ ਅਸੀਂ 100% ਦੇ ਬਜਾਏ ਸਿਰਫ 70% ਦੀ ਗੱਲ ਕਰ ਰਹੇ ਹਾਂ। ਦੋਸਤੋ, ਵਿਦੇਸ਼ਾਂ ਦੇ ਵਿੱਚ ਵੀ ਚੋਣਾਂ ਹੁੰਦੀਆਂ ਨੇ, ਉੱਥੇ ਵੀ ਕਈ ਦੇਸ਼ਾਂ ਦੇ ਵਿੱਚ ਸੁਣਨ ਨੂੰ ਮਿਲਦਾ ਕਿ ਵੋਟ ਪਰਸੈਂਟੇਜ ਜਿਹੜਾ ਹੈ ਉਹ 90, 95 ਕ੍ਰੋਸ ਕਰ ਗਿਆ। ਬੜੀ ਖੁਸ਼ੀ ਹੁੰਦੀ ਹੈ ਇਸ ਤਰ੍ਹਾਂ ਦੀ ਗੱਲਾਂ ਸੁਣ ਕੇ ਕਿ ਇਸ ਦਾ ਮਤਲਬ ਹੈ ਕੁਛ ਦੇਸ਼ ਦਾ ਵੋਟਰ ਹੈ ਉਹ ਅਧਿਕਾਰ ਦੇ ਨਾਲ ਨਾਲ ਆਪਣਾ ਫਰਜ਼ ਸਮਝ ਕੇ ਵੀ ਵੋਟ ਦਾ ਪ੍ਰਯੋਗ ਕਰਦਾ ਹੈ। ਲੱਗਦਾ ਸੀ ਕਿ ਸਾਡੇ ਦੇਸ਼ ਦੇ ਵਿੱਚ ਵੀ ਇੱਦਾਂ ਦੀ ਸਥਿਤੀ ਹੋਏਗੀ, ਵੋਟਰ ਜਾਗਰੂਕਤਾ ਹੈ, ਹਰ ਵੋਟਰ ਵੋਟ ਪਾਉਣ ਲਈ ਨਿਕਲੇਗਾ, ਪਰ ਨਹੀਂ ਨਿਕਲ ਰਿਹਾ। ਇਸ ਦੇ ਲਈ ਕਈ ਤਰ੍ਹਾਂ ਦੇ ਕਾਰਨ ਹੋ ਸਕਦੇ ਨੇ। ਜਿਹੜੇ ਹੁਣ ਦੋ ਚਰਨਾਂ ਦੇ ਵਿੱਚ 190 ਲੋਕ ਸਭਾ ਦੀਆਂ ਸੀਟਾਂ ਦੇ ਚੋਣਾਂ ਹੋਈਆਂ ਨੇ, ਉਹਦੇ ਦੇਖਿਆ ਜਾਵੇ ਕੁਝ ਸਟੇਟਾਂ ਦੇ ਵਿੱਚ ਚੋਣ ਜਿਹੜਾ ਵੋਟ ਪ੍ਰਤੀਸ਼ਤ ਵੱਧ ਗਿਆ ਤੇ ਕੁਝ ਸਟੇਟਾਂ ਦੇ ਵਿੱਚ ਘਟ ਗਿਆ। ਜਿਨ੍ਹਾਂ ਪ੍ਰਦੇਸ਼ਾਂ ਵਿੱਚ ਘਟਣ ਦੀ ਖਬਰਾਂ ਨੇ, ਉਹਨਾਂ ਵਿੱਚ ਸਭ ਤੋਂ ਵੱਡਾ ਪ੍ਰਦੇਸ਼ ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼, ਵੈਸਟ ਬੰਗਾਲ, ਤਾਮਿਲਨਾਡੂ, ਆਸਾਮ, ਕਰਨਾਟਕ, ਬਿਹਾਰ। ਇਸ ਦੇ ਇਲਾਵਾ ਕੁਝ ਹੋਰ ਪ੍ਰਦੇਸ਼ ਵੀ ਨੇ ਜਿਨ੍ਹਾਂ ਦੇ ਵਿੱਚ ਵੋਟ ਪਰਸੈਂਟੇਜ ਵੱਧ ਗਿਆ ਹੈ, ਉਹ ਵਾਕਈ ਖੁਸ਼ੀ ਦੀ ਗੱਲ ਹੈ। ਜਿਵੇਂ ਮਹਾਰਾਸ਼ਟਰ, ਅੰਡਮਾਨ ਨਿਕੋਬਾਰ, ਉੱਤਰਾਖੰਡ, ਮੇਘਾਲਿਆ, ਛੱਤੀਸਗੜ੍ਹ, ਇਹਨਾਂ ਪ੍ਰਦੇਸ਼ਾਂ ਦੇ ਵਿੱਚ ਜੋ ਹੁਣ ਵੋਟਾਂ ਪਈਆਂ ਨੇ, ਥੋੜ੍ਹਾ ਬਹੁਤਾ ਵੱਧ ਗਿਆ। ਦੋਸਤੋ, ਸਭ ਤੋਂ ਵੱਡਾ ਸਵਾਲ ਇਹ ਖੜ੍ਹਾ ਹੋਏਗਾ ਕਿ ਆਖਰ ਇਹ ਸਥਿਤੀ ਕਿਉਂ ਆਈ ਹੋਈ ਹੈ? ਆਖਰ ਸਾਡਾ ਦੇਸ਼ ਦਾ ਵੋਟਰ ਬਾਹਰ ਕਿਉਂ ਨਹੀਂ ਨਿਕਲਦਾ, ਪੋਲਿੰਗ ਬੂਥ ਤੇ ਕਿਉਂ ਨਹੀਂ ਜਾਂਦਾ? ਪਿਛਲੇ ਕੁਝ ਸਾਲਾਂ ਦੀ ਜੇ ਗੱਲ ਕਰੀਏ ਤਾਂ ਕਿਹਾ ਜਾਂਦਾ ਕਿ ਜਿਹੜੇ ਪਹਿਲੇ ਪੋਲਿੰਗ ਬੂਥ ਸੀ, ਉਹ ਦੂਰ ਹੋਇਆ ਕਰਦੇ ਸੀ। ਇਸ ਲਈ ਇਲੈਕਸ਼ਨ ਕਮਿਸ਼ਨ ਵੱਲੋਂ ਵੋਟਰਾਂ ਦੀ ਸਥਿਤੀ, ਮਨੋਸਥਿਤੀ ਨੂੰ ਸਮਝਿਆ, ਇਲੈਕਸ਼ਨ ਕਮਿਸ਼ਨ ਵੱਲੋਂ ਪ੍ਰਯਾਸ ਕੀਤੇ ਗਏ, ਕੋਸ਼ਿਸ਼ਾਂ ਕੀਤੀਆਂ ਗਈਆਂ ਕਿ ਜਿਹੜੇ ਪੋਲਿੰਗ ਬੂਥ ਨੇ, ਉਹ ਵੋਟਰਾਂ ਦੇ ਨੇੜੇ ਤੇੜੇ ਬਣਾ ਦਿੱਤੇ ਗਏ। ਉਹਨਾਂ ਦਾ ਇੱਕ ਕਾਰਨ ਸੀ, ਇੱਕ ਮਕਸਦ ਸੀ ਕਿ ਜਿਹੜਾ ਪੋਲਿੰਗ ਬੂਥ ਨੇੜੇ ਹੋਏਗਾ, ਉਹ ਵੋਟਰ ਜਲਦੀ ਉੱਥੇ ਜਾ ਸਕੇਗਾ, ਉਹ ਵੋਟਰ ਉੱਥੇ ਆਪਣੇ ਵੋਟ ਦਾ ਪ੍ਰਯੋਗ ਕਰ ਸਕੇਗਾ। ਪਰ ਲੱਗਦਾ ਹੈ ਇਲੈਕਸ਼ਨ ਕਮਿਸ਼ਨ ਨੇ ਕੋਸ਼ਿਸ਼ਾਂ ਕੀਤੀਆਂ, ਇਲੈਕਸ਼ਨ ਕਮਿਸ਼ਨ ਨੇ ਉਹ ਪੋਲਿੰਗ ਬੂਥ ਨੇੜੇ ਬਣਾ ਕੇ ਇੰਪਲੀਮੈਂਟ ਕੀਤਾ, ਪਰ ਉਸ ਤੋਂ ਬਾਵਜੂਦ ਵੀ ਵੋਟਰ ਜਿਤਨੀ ਉਮੀਦ ਸੀ, ਉਹ ਉਤਸ਼ਾਹ ਦੇ ਵਿੱਚ ਨਜ਼ਰ ਨਹੀਂ ਆ ਰਿਹਾ। ਇਹ ਵਾਕਈ ਹੀ ਸਾਡੇ ਲਈ ਇੱਕ ਐਨਾਲਿਸਿਸ ਕਰਨ ਦੀ ਲੋੜ ਹੈ ਕਿ ਆਖਰ ਇਹ ਸਥਿਤੀ ਪਰਿਸਥਿਤੀ ਕਿਉਂ ਬਣੀ। ਦੋਸਤੋ, ਜੋ ਸਾਡੇ ਦੇਸ਼ ਦੇ ਹਾਲਾਤ ਨੇ, 75 ਸਾਲ ਆਜ਼ਾਦੀ ਨੂੰ ਹੋ ਗਏ, ਅਸੀਂ ਕਈ ਤਰ੍ਹਾਂ ਦੀਆਂ ਸਮੱਸਿਆ ਤੋਂ ਹਲੇ ਵੀ ਗ੍ਰਸਤ ਹਾਂ, ਕਈ ਤਰ੍ਹਾਂ ਦੀਆਂ ਸਮੱਸਿਆ ਝੇਲ ਰਹੇ ਹਾਂ। ਇਹ ਵੀ ਕਿਹਾ ਜਾ ਸਕਦਾ ਹੈ ਕਿ ਦੇਸ਼ ਦੇ ਵੋਟਰਾਂ ਨੂੰ ਸਰਕਾਰਾਂ ਤੇ ਬੜੀਆਂ ਉਮੀਦਾਂ ਹੁੰਦੀਆਂ ਨੇ, ਸਰਕਾਰਾਂ ਤੇ ਬੜਾ ਆਸ ਹੁੰਦਾ ਹੈ ਕਿ ਉਹ ਵੋਟਰਾਂ ਦੇ ਨਾਲ ਜੋ ਵਾਅਦੇ ਕਰ ਰਹੇ ਨੇ, ਜੋ ਵੋਟਰਾਂ ਨੂੰ ਕਹਿ ਰਹੇ ਨੇ, ਉਹਦੇ ਤੇ ਖਰਾ ਉਤਰਨਗੇ। ਇਸ ਲਈ ਕੀ ਇਹ ਕਿਹਾ ਜਾ ਸਕਦਾ ਕਿ ਜੋ ਅੱਜ ਵੋਟਰ ਦੀ ਸਥਿਤੀ, ਮਨੋਸਥਿਤੀ ਬਣੀ ਹੋਈ ਹੈ ਕਿ ਹਰ ਵੋਟਰ ਪੋਲਿੰਗ ਬੂਥ ਦੇ ਨੇੜੇ ਹੋਣ ਦੇ ਬਾਵਜੂਦ ਵੀ ਵੋਟ ਪਾਉਣ ਤੱਕ ਨਹੀਂ ਜਾ ਰਿਹਾ, ਕੀ ਇਸ ਦੇ ਲਈ ਸਰਕਾਰਾਂ ਜ਼ਿੰਮੇਵਾਰ ਨੇ? ਕੀ ਇਸ ਦੇ ਲਈ ਰਾਜਨੀਤਿਕ ਪਾਰਟੀਆਂ ਜ਼ਿੰਮੇਵਾਰ ਨੇ ਜਾਂ ਕੁਝ ਹੋਰ ਕਾਰਨ ਨੇ? ਇਸ ਤਰ੍ਹਾਂ ਦੇ ਅਭਿਆਨ ਦੇ ਵਿੱਚ ਕਰੋੜਾਂ ਅਰਬਾਂ ਰੁਪਏ ਖਰਚ ਹੋ ਚੁੱਕਿਆ ਹੈ, ਹੋ ਰਿਹਾ ਹੈ। ਜੇ ਇਹੋ ਜਿਹੀ ਸਥਿਤੀ ਰਹੀ ਤਾਂ ਹੁੰਦਾ ਵੀ ਰਹੇਗਾ। ਇਹ ਆਖਰ ਕਰੋੜਾਂ ਅਰਬਾਂ ਰੁਪਏ ਜਿਹੜਾ ਖਰਚ ਹੋ ਰਿਹਾ ਹੈ, ਇਹ ਕਿਸ ਦਾ ਹੈ? ਇਹ ਜਨਤਾ ਦਾ ਹੈ। ਇਹ ਪੈਸਾ ਜਨਤਾ ਦਾ ਖਰਚ ਹੋ ਰਿਹਾ ਹੈ। ਇਸ ਲਈ ਜੇ ਹਰ ਵੋਟਰ ਆਪਣਾ ਫਰਜ਼ ਸਮਝੇ, ਹਰ ਵੋਟਰ ਨੂੰ ਲੱਗੇ, ਨਹੀਂ, ਮੇਰੀ ਡਿਊਟੀ ਹੈ, ਸਭ ਤੋਂ ਪਹਿਲੇ ਮੈਂ ਆਪਣਾ ਇਹ ਫਰਜ਼ ਨਿਭਾਵਾਂਗਾ, ਤਾਂ ਕਰੋੜਾਂ ਅਰਬਾਂ ਰੁਪਏ ਜਿਹੜਾ ਖਰਚ ਹੋ ਰਿਹਾ ਹੈ, ਉਹ ਬਚ ਜਾਵੇ। ਉਹ ਕਰੋੜਾਂ ਅਰਬਾਂ ਰੁਪਈਆ ਦੇਸ਼ ਦੇ ਵਿਕਾਸ ਦੇ ਕੰਮ ਵੀ ਆ ਸਕਦਾ ਹੈ। ਸਾਡੀ ਅਪੀਲ ਹੈ ਕਿ ਹਰ ਵੋਟਰ ਨੂੰ ਕਿ ਉਹ ਆਪਣੇ ਵੋਟ ਦਾ ਇਸਤੇਮਾਲ ਜ਼ਰੂਰ ਕਰੇ, ਕਿਉਂਕਿ ਇਹ ਕਿਹਾ ਜਾਂਦਾ ਕਿ ਇਸ ਤੋਂ ਬਾਅਦ ਸਾਨੂੰ ਆਜ਼ਾਦੀ ਮਿਲੀ, ਆਜ਼ਾਦੀ ਮਿਲੀ ਤਾਂ ਸਾਨੂੰ ਵੋਟ ਦਾ ਰਾਈਟ ਮਿਲਿਆ। ਇਸ ਲਈ ਹਰ ਵੋਟਰ ਨੂੰ ਬਿਨਾਂ ਕਿਸੇ ਡਰ, ਬਿਨਾਂ ਕਿਸੇ ਲਾਲਚ ਦੇ ਆਪਣੇ ਵੋਟ ਦਾ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ ਹੈ। ਉਸ ਲੋਕਤੰਤਰ ਦੇ ਪਰਵ ਦੇ ਵਿੱਚ ਆਪਣਾ ਜ਼ਿਆਦਾ ਤੋਂ ਜ਼ਿਆਦਾ ਯੋਗਦਾਨ ਜ਼ਰੂਰ ਪਾਉਣਾ ਚਾਹੀਦਾ ਹੈ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।